ਦੋਸਤੋ, ਜਿਹੜੀ ਅੱਜ ਆਪਾਂ ਗੱਲਬਾਤ ਕਰਨੀ ਹੈ ਉਹ ਇੱਕ ਗੋਲਕ ਚੋਰ ਹੈ, ਬਹੁਤ ਵੱਡਾ ਚੋਰ ਆ ਉਹ। ਉਹਦੇ ਸਿਰ ਕਈ ਮਾਮਲੇ ਵੀ ਬੋਲਦੇ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਜਿਹੜੀ ਅੱਜ ਆਪਾਂ ਗੱਲਬਾਤ ਕਰਨੀ ਹੈ ਉਹ ਇੱਕ ਗੋਲਕ ਚੋਰ ਹੈ, ਬਹੁਤ ਵੱਡਾ ਚੋਰ ਆ ਉਹ। ਉਹਦੇ ਸਿਰ ਕਈ ਮਾਮਲੇ ਵੀ ਬੋਲਦੇ ਨੇ, ਉਹਦੀ ਅੱਜ ਆਪਾਂ ਗੱਲਬਾਤ ਕਰਨੀ ਹੈ। ਸੋ ਸਭ ਤੋਂ ਪਹਿਲਾਂ ਉਹਨੇ ਪੋਸਟ ਕੀ ਪਾਈ ਆ ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਵਾਂ। ਉਹ ਕਹਿੰਦਾ ਵੀ ਜਿਹੜੇ ਬੁੜੇ ਠਹਿਰੇ ਹੁੰਦੇ ਨੇ ਨਾ ਕਿਸਾਨ ਯੂਨੀਅਨ ਵਾਲੇ, ਉਹਨਾਂ ਨੂੰ ਚੱਕ ਲੈ ਜਾਂਦੇ ਨੇ ਧਰਨਿਆਂ ਤੇ, ਤੇ ਉਹਨਾਂ ਨੂੰ ਮਾਰ ਕੇ ਫਿਰ ਉਹਨਾਂ ਦਾ ਮੁਆਵਜ਼ਾ ਮੰਗਦੇ ਨੇ ਸਰਕਾਰ ਕੋਲੋਂ, ਸਰਕਾਰੀ ਨੌਕਰੀਆਂ ਮੰਗਦੇ ਨੇ। ਤੇ ਉਹਦੀ ਅੱਜ ਆਪਾਂ ਗੱਲਬਾਤ ਕਰਨੀ ਆ, ਉਹਨੂੰ ਦਿੰਦੇ ਆ ਪੂਰਾ ਠੋਕ ਕੇ ਜਵਾਬ। ਸਭ ਤੋਂ ਪਹਿਲਾਂ ਮੈਂ ਉਸ ਗੋਲਕ ਚੋਰ ਨੂੰ ਇਹ ਕਹਿਣਾ ਚਾਹੁੰਦਾ ਵੀ 60 ਸਾਲ ਦੀ ਤੇਰੀ ਉਮਰ ਹੋ ਗਈ ਹੈ, ਤੂੰ ਸੋਸ਼ਲ ਮੀਡੀਆ ਤੇ ਬੈਠਾ ਇੱਥੇ ਡੋਕੇ ਫੜਦਾ, ਤੈਨੂੰ ਕਿਸਾਨ ਯੂਨੀਅਨ ਨੂੰ ਕਹਿ ਦਿੰਦੇ ਇੱਕ ਅੱਧੀ ਨੂੰ, ਉਹ ਤੈਨੂੰ ਚੱਕ ਲੈ ਜਾਂਦੀ ਹੈ ਤੇ ਉੱਥੇ ਮਾਰ ਕੇ ਤੇਰੇ ਜਿਹੜਾ ਪੁੱਤ ਹੋਊਗਾ ਤੇਰਾ ਉਹਨੂੰ ਨੌਕਰੀ ਦਵਾ ਦਿੰਦੇ ਆਪਾਂ। ਦੱਸ ਕਦੋਂ ਜਾਣਾ ਤੂੰ, ਦੱਸ ਸਾਨੂੰ। ਨਾਲੇ ਅੱਜ ਮੈਂ ਸ਼ਰੇਆਮ ਇਹਨੂੰ ਚੈਲੰਜ ਕਰਦਾ ਵੀ ਜੇ ਇਹ ਆਪਣੇ ਅਸਲ ਪਿਓ ਦਾ ਨਾ ਇੱਕ ਪੂਰੀ ਲਿਸਟ ਜਾਰੀ ਕਰੇ, ਪਿਛਲੇ ਕਿਸਾਨੀ ਅੰਦੋਲਨ 'ਚ ਕਿੰਨੇ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਦੀ ਸਾਰਿਆਂ ਦੀ ਡਿਟੇਲ ਲਿਆ ਕੇ ਦੇਵੇ, ਉਹਦੇ ਕੱਲੇ ਕੱਲੇ ਘਰ ਜਾਵੇ ਤੇ ਸਾਨੂੰ ਦੱਸੇ ਵੀ ਕਿੰਨਾ ਕਿੰਨਾ ਨੂੰ ਨੌਕਰੀ ਮਿਲੀ ਹੈ, ਕਿੰਨਾ ਕਿੰਨਾ ਨੂੰ ਮੁਆਵਜ਼ਾ ਮਿਲਿਆ ਜਿਹੜੇ ਉੱਥੇ ਬੰਦੇ ਬੈਠੇ ਬੈਠੇ ਸ਼ਹੀਦ ਹੋ ਗਏ ਸੀ ਪਿਛਲੇ ਕਿਸਾਨੀ ਸੰਘਰਸ਼ 'ਚ। ਇਸ ਚੌਰੇ ਨੂੰ ਇੱਕ ਗੱਲ ਹੋਰ ਪੁੱਛੇ ਵੀ ਜਿਹੜੀਆਂ ਸਰਕਾਰਾਂ ਨੇ ਅੱਜ ਦੇ ਟਾਈਮ 'ਚ ਉਹ ਤਾਂ ਚੰਗੇ ਭਲੇ ਪੜ੍ਹੇ ਲਿਖੇ ਜਿਹੜੇ ਨੌਜਵਾਨ ਆਪਣੇ ਰੁਲਦੇ ਫਿਰਦੇ ਨੇ, ਬੇਰੁਜ਼ਗਾਰ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਦੇ ਸਕੀਆਂ। ਇਹ ਮਤਲਬ ਕਿਸਾਨ ਜਿਹੜੇ ਵਿਚਾਰੇ ਉੱਥੇ ਆਪਣੇ ਧਰਨਾ ਲਾ ਕੇ ਬੈਠੇ ਨੇ, ਆਪਣਾ ਹੱਕ ਮੰਗਦੇ ਨੇ, ਜੇ ਉੱਥੇ ਕੋਈ ਸ਼ਹੀਦ ਹੋ ਜਾਂਦਾ ਉਹਦੇ ਪਰਿਵਾਰਾਂ ਨੂੰ ਕੌਣ ਪੁੱਛਦਾ, ਕਿਹੜਾ ਨੌਕਰੀ ਦੇ ਦੂਗਾ ਉਹਨਾਂ ਨੂੰ? ਉਹ ਬੂਟਿਆਂ ਨਾਲ ਇੱਕ ਗੱਲ ਸੁਣ ਮੇਰੀ, ਆਹ ਜਿਹੜਾ ਕਿਸਾਨੀ ਅੰਦੋਲਨ ਜਿਹੜਾ ਹੁਣ ਲੱਗਿਆ ਹੋਇਆ ਨਾ, ਉੱਥੇ ਇੱਕ ਮੁੰਡਾ ਆਇਆ ਹੋਇਆ ਜਿਹਦਾ ਪਿਓ ਵਿਚਾਰਾ ਪਹਿਲਾਂ ਸ਼ਹੀਦ ਹੋ ਗਿਆ ਸੀ ਪਿਛਲੇ ਕਿਸਾਨੀ ਸੰਘਰਸ਼ 'ਚ। ਉਹਨੂੰ ਪੁੱਛ ਕੇ ਦੇਖੀ ਵੀ ਭਾਈ ਤੈਨੂੰ ਕਿੰਨੀਆਂ ਕੁ ਨੌਕਰੀਆਂ ਮਿਲ ਗਈਆਂ, ਜੇ ਉਹਨੂੰ ਨੌਕਰੀ ਮਿਲੀ ਹੁੰਦੀ ਤੇ ਉਹ ਅੱਜ ਉੱਥੇ ਬੈਠਾ ਹੁੰਦਾ? ਉਹਨੂੰ ਜਾ ਕੇ ਪੁੱਛ ਪਹਿਲਾਂ, ਉਹਦੀ ਇੰਟਰਵਿਊ ਕਰ। ਪੰਜਾਬੀਓ, ਜੇ ਇਹਨਾਂ ਬੰਦਿਆਂ ਦੇ ਕੀੜੀ ਵੀ ਲੜ ਜਾਵੇ ਨਾ, ਕੀੜੀ ਵੀ ਲੜ ਜਾਵੇ, ਇਹ ਲਾਈਵ ਹੋ ਕੇ ਪਿੱਟ ਸਿਆਪਾ ਰੋਂਦੇ ਨੇ ਵੀ ਸਾਡਾ ਦੇਖੋ ਜੀ ਕਿੰਨਾ ਦਰਦ ਵੱਧ ਗਿਆ, ਸਾਨੂੰ ਮਤਲਬ ਫੰਡ ਭੇਜੋ ਫਟਾਫਟ। ਤੇ ਕਿਹੜੇ ਬੰਦੇ ਦਾ ਜੀ ਹੈ, ਕਿਹੜਾ ਚਾਹੇ 80 ਸਾਲ ਦਾ, ਚਾਹੇ 90 ਸਾਲ ਦਾ, ਚਾਹੇ 100 ਪਲੱਸ ਹੋ ਗਿਆ, ਕਿਹੜਾ ਬੰਦਾ ਇਹੋ ਜਿਹਾ ਜਿਹਦਾ ਜੀ ਕਰਦਾ ਹੋਵੇ ਭਾਈ ਮੈਂ ਮਰ ਜਾਵਾਂ, ਮੇਰੇ ਮਰੇ ਤੋਂ ਬਾਅਦ ਮੇਰੇ ਘਰਦਿਆਂ ਨੂੰ ਨੌਕਰੀ ਮਿਲ ਜੂਗੀ? ਮਰਦਾ ਕਿਸੇ ਦਾ ਅੱਜ ਤੱਕ ਜੀ ਕਰਦਾ ਆਪਣੇ ਆਪ? ਤੁਸੀਂ ਰੋਜ਼ ਵੇਖ ਲਿਓ, ਐ ਨਾ ਲਿਸ਼ਕ ਪੁਸ਼ਕ ਕੇ ਐ ਚੋਪੜ ਕੇ ਜਿਵੇਂ ਸਾਨ ਮਤਲਬ ਮਾਲਸ਼ ਕਰੀ ਹੁੰਦੀ ਹੈ ਸਾਨ ਦੀ, ਐ ਮਤਲਬ ਦਾੜੀ ਦੁੜੀ ਨੂੰ ਲਾ ਕੇ ਪੂਰਾ ਮਤਲਬ ਤੇਲ, ਇਹ ਰੋਜ਼ ਐ ਕੱਪੜੇ ਨਵੇਂ ਪਾ ਕੇ ਐ ਬੈਠਾ ਹੁੰਦਾ। ਇਹਨੂੰ ਪੁੱਛ ਲਿਓ ਵੀ ਤੈਂ ਕਦੇ ਜ਼ਿੰਦਗੀ 'ਚ ਖੇਤੀ ਕੀਤੀ ਆ? ਕਿਹੜੇ ਕਿਹੜੇ ਸੰਦ ਖੇਤੀ 'ਚ ਵਰਤੇ ਜਾਂਦੇ ਨੇ, ਕਿਹੜੀਆਂ ਕਿਹੜੀਆਂ ਦਵਾਈਆਂ ਪੈਂਦੀਆਂ ਨੇ, ਕਿਹੜਾ ਰੇਹ ਸਪਰੇਅ ਹੁੰਦਾ ਖੇਤੀਆਂ ਨੂੰ, ਅੱਜ ਤੱਕ ਇਸ ਬੰਦੇ ਨੂੰ ਇਹੀ ਨਹੀਂ ਪਤਾ ਹੋਣਾ। ਉਹ ਚਵਲੋ, ਗੋਲਕਾਂ 'ਚੋਂ ਪੈਸੇ ਕੱਢਦੇ ਕੱਢਦੇ ਤਾਂ ਤੁਹਾਡੀਆਂ ਵੀਡੀਓ ਆ ਗਈਆਂ, ਉਹ ਤਾਂ ਸ਼ਰੇਆਮ ਸਾਰਿਆਂ ਦੇ ਸਾਹਮਣੇ ਪਈ ਆ ਉਹ ਵੀਡੀਓ, ਤੇ ਤੁਸੀਂ ਮਰਦੇ ਹੋ ਬੋਲਣ ਨੂੰ। ਜੇ ਕੋਈ ਹੋਰ ਅਣਖ ਵਾਲਾ ਗੈਰਤ ਵਾਲਾ ਉੱਥੇ ਬੰਦਾ ਹੁੰਦਾ ਨਾ, ਉਹਨੇ ਕਦੀ ਸੁਸਾਈਡ ਕਰ ਜਾਣੀ ਸੀ। ਨਾਲੇ ਇਹਨੂੰ ਬਿਠਾ ਕੇ ਇੱਕ ਗੱਲ ਪੁੱਛੇ ਵੀ ਜੇ ਸਰਕਾਰ ਬਾਈ ਚਾਰ ਅੱਬਲ ਵਾਦਾ ਦਿੰਦੀ ਨਹੀਂ ਨੌਕਰੀਆਂ, ਜੇ ਦੇ ਵੀ ਦਵੇ, ਤੇਰੇ ਢਿੱਡ 'ਚ ਕਿਉਂ ਅੱਗ ਲੱਗਦੀ ਹੈ? ਤੇਰੇ ਘਰ ਚੋਂ ਮੰਗਣ ਆਉਂਦਾ ਕੋਈ ਕਿਸਾਨ? ਇਸ ਮੁਲਕ ਦਾ ਇੱਕ ਸਲੋਗਨ ਹੈ, ਜੈ ਜਵਾਨ ਜੈ ਕਿਸਾਨ।
ਜੇ ਜਵਾਨ ਮਰੇ ਤੇ ਉਹਦੇ ਪੁੱਤ ਨੂੰ ਨੌਕਰੀ ਮਿਲ ਸਕਦੀ ਹੈ, ਤੇ ਕਿਸਾਨ ਮਰੇ ਤੋਂ ਉਹਦੇ ਪੁੱਤ ਨੂੰ ਨੌਕਰੀ ਕਿਉਂ ਨਹੀਂ ਮਿਲ ਸਕਦੀ? ਇਹ ਗੱਲ ਦਾ ਜਵਾਬ ਦਵੇ ਇਹ ਗੋਲਕ ਚੋਰ। ਨਾਲੇ ਮੇਰੀ ਗੱਲ ਸੁਣ ਕੰਨ ਖੋਲ ਕੇ, ਉੱਥੇ ਇਕੱਲੇ ਜਿਹੜੇ ਬੁੜੇ ਠੇਰੇ ਨੇ, ਵਿਚਾਰੇ ਬਜ਼ੁਰਗ ਨੇ ਸਾਡੇ, ਉਹੀ ਜ਼ਖਮੀ ਨਹੀਂ ਹੋਏ, ਉਹੀ ਸ਼ਹੀਦ ਨਹੀਂ ਹੋਏ। ਬਹੁਤ ਨੌਜਵਾਨ ਨੇ ਜਿਨ੍ਹਾਂ ਦੇ ਗੰਭੀਰ ਸੱਟਾਂ ਵੀ ਵੱਜੀਆਂ ਨੇ। ਜੇ ਉਹਨਾਂ ਨੂੰ ਕੱਲ ਕੁਝ ਹੋ ਗਿਆ, ਉਹਨਾਂ ਦੀ ਸ਼ਹੀਦੀ ਹੋ ਗਈ, ਉਹਨਾਂ ਦੇ ਪਰਿਵਾਰ ਨੂੰ ਕੌਣ ਸਾਂਭੂਗਾ? ਇਹ ਗੱਲ ਦੱਸ ਪਹਿਲਾਂ ਮੈਨੂੰ। ਵੇਖੋ ਕਿੱਡੀ ਸਾਡੀ ਹਿਊਮਨ ਰਾਈਟਸ ਦਾ ਮਤਲਬ ਉਲੰਘਣਾ ਹੋ ਰਹੀ ਹੈ ਵੀ ਇੱਕ ਬੰਦਾ ਜਿਹੜਾ ਜੇਲ੍ਹ 'ਚ ਨਜ਼ਰਬੰਦ ਹੈ, ਜਿਹੜੇ ਸਿੰਘ ਆਪਣੇ ਨਜ਼ਰਬੰਦ ਨੇ, ਉਹਨਾਂ ਦੇ ਬਾਥਰੂਮਾਂ ਤੱਕ ਜਿਹੜਾ ਹੈਗਾ ਉਹ ਸਪਾਈ ਕੈਮਰਾ ਲੱਗੇ ਨੇ। ਇਹ ਸਭ ਤੋਂ ਵੱਡੀ ਜਿਹੜੀ ਇਹ ਘਟੀਆ ਹਰਕਤ ਹੁੰਦੀ ਹੈ, ਜਦੋਂ ਇੱਕ ਬੰਦੇ ਦੀ ਜਿਹੜੀ ਪਰਸਨਲ ਲਾਈਫ ਹੈ ਉਹੀ ਤੁਸੀਂ ਮਤਲਬ ਲੋਕਾਂ ਦੇ ਸਾਹਮਣੇ ਲਿਆ ਕੇ ਖੜੀ ਕਰਤੀ। ਇਹ ਸਭ ਤੋਂ ਵੱਡੀ ਮੇਰੀ ਨਿਗਾਹ 'ਚ ਜਿਹੜਾ ਹਿਊਮਨ ਰਾਈਟਸ ਦਾ ਉਲੰਘਣ ਹੈ, ਵਾਇਲੇਸ਼ਨ ਹੈ ਹਿਊਮਨ ਰਾਈਟਸ ਦੀ। ਇਹ ਗੱਲ ਤੇ ਕਦੇ ਵੀ ਇਹ ਬੰਦੇ ਨਹੀਂ ਬੋਲਣਗੇ। ਅਸੀਂ ਅੱਜ ਵੀ ਇਹ ਗੱਲ ਕਰਨੇ ਆ ਵੀ ਇਹ ਜਿਹੜਾ ਹੈਗਾ ਸ਼ਰੇਆਮ ਧੱਕਾ ਹੋ ਰਿਹਾ ਸਿੰਘਾਂ ਨਾਲ। ਸੋ ਚੋਰਾ, ਗੱਲ ਇੰਨੀ ਕੁ ਕਰੀਦੀ ਹੁੰਦੀ ਹੈ ਜਿੰਨੀਆਂ ਕੁ ਲੱਤਾਂ ਭਾਰ ਝੱਲ ਸਕਣ, ਐਵੇਂ ਨਹੀਂ ਮਤਲਬ ਖੰਭ ਖਿਲਾਰੀ ਜਾਈਦੇ ਹੁੰਦੇ। ਸੋ ਆਪਣੀ ਔਕਾਤ 'ਚ ਰਹੀਦਾ ਹੁੰਦਾ। ਇੰਨੀਆਂ ਕੁ ਗੱਲਾਂ ਮੈਂ ਇਹਦੇ ਨਾਲ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।